ਵੀ ਪੂਰੀ ਜਰਨੀ ਰਹੀ, ਪਹਿਲਾਂ ਤਾਂ ਜਰਨੀ ਬਾਰੇ ਦੱਸੋ ਆਪਣੀ।
ਜਰਨੀ ਥੋੜ੍ਹੀ ਔਖੀ ਸੀਗੀ, ਕਿਉਂਕਿ ਇਸ ਏਜ 'ਚ ਆ ਕੇ ਲਿਖਣਾ, ਲਰਨ ਕਰਨਾ, ਉਹਨੂੰ ਗ੍ਰੈਬ ਕਰਨਾ ਸਭ ਤੋਂ ਔਖਾ ਕੰਮ ਸੀਗਾ। ਬਟ ਹੌਲੀ ਹੌਲੀ ਜਿਵੇਂ ਇਹਦੇ ਨਾਲ ਇਹਨੂੰ ਕਰਾਉਂਦੇ ਕਰਾਉਂਦੇ ਮੈਨੂੰ ਵੀ ਥੋੜ੍ਹੀ ਜਿਹੀ ਹਿੰਮਤ ਆਈ, ਉਹਦੇ ਨਾਲ ਨਾਲ ਮੈਂ ਵੀ ਕਰ ਲਿਆ, ਜਿਵੇਂ ਦੇਖੀ ਜਾਏਗੀ, ਜੋ ਹੋਏਗਾ ਦੇਖਿਆ ਜਾਏਗਾ। ਬਾਕੀ
ਇਹ ਮੈਮ, ਇੱਕ ਚੀਜ਼ ਦੱਸਣਾ, ਜਿਹੜੀ ਬੇਟੀ ਨੂੰ ਉਂਗਲੀ ਫੜ ਕੇ ਸਕੂਲ ਛੱਡਣ ਗਏ ਸੀ, ਉਹ ਤੁਹਾਡਾ ਹੱਥ ਫੜ ਕੇ ਤੁਹਾਨੂੰ ਕਾਲਜ ਲੈ ਆਈ, ਕਿੱਦਾਂ ਫੀਲ ਹੁੰਦਾ ਹੈ? ਸਭ ਤੋਂ ਪਹਿਲੇ ਤੇ ਇਹਦੇ ਬਾਰੇ ਥੋੜ੍ਹਾ ਜਿਹਾ ਦੱਸੋ।
ਇਹ ਤਾਂ ਸੋਚ ਨਹੀਂ ਸਕਦੀ ਮੈਂ, ਪਰ ਇਹ ਬਹੁਤ ਔਖਾ ਸੀਗਾ ਮੇਰੇ ਵਾਸਤੇ। ਪਰ ਇਹ ਕਹਿੰਦੀ ਸੀ, ਨਹੀਂ ਮੰਮਾ, ਨਾਲ ਕਰ ਲਓ ਮੇਰੇ, ਕੋਈ ਗੱਲ ਨਹੀਂ, ਮੈਂ ਜਾਣਾ ਹੀ ਹੈ ਕਾਲਜ, ਮੇਰੇ ਨਾਲ ਚੱਲੋ।
ਅੱਛਾ,
ਫਿਰ ਇਹਦੀ ਹਿੰਮਤ ਨਾਲ ਮੈਂ ਵੀ ਤੁਰੀ ਗਈ ਨਾਲ ਨਾਲ।
ਇਹ ਮੈਡਮ ਸ਼ੌਂਕ ਸੀਗਾ ਤੁਹਾਡਾ ਜਾਂ ਫਿਰ ਲੱਗਾ ਕਿ ਬੇਟੀ ਨੂੰ ਨੀਡ ਹੈ, ਅਗਰ ਮੈਂ ਵੀ ਇੱਕ ਮੋਰਲ ਸਪੋਰਟ ਦਊਂਗੀ ਤਾਂ ਕਿਤੇ ਨਾ ਕਿਤੇ?
ਮੈਂ ਕਹਾਂ ਇੰਨਾ ਸ਼ੌਂਕ ਨਹੀਂ ਸੀ, ਪਰ ਇਹਦੇ ਨਾਲ ਰਹਿ ਰਹਿ ਕੇ ਜਿਵੇਂ ਇਹਨੂੰ ਪੜ੍ਹਾਉਂਦੇ ਪੜ੍ਹਾਉਂਦੇ ਮੇਰਾ ਵੀ ਥੋੜ੍ਹਾ ਜਿਹਾ ਇੰਟਰਸਟ ਜਾਗਣਾ ਸ਼ੁਰੂ ਹੋਇਆ ਕਿ ਚੱਲ ਮੈਂ ਵੀ ਕਰ ਸਕਦੀ ਹਾਂ, ਚੱਲ ਇਹਦੇ ਨਾਲ ਮੈਂ ਵੀ ਕਰ ਲਾਂਗੀ। ਇਸ ਬਾਰੇ ਮੇਰੀ ਵੀ ਗ੍ਰੈਜੂਏਸ਼ਨ ਹੋ ਜਾਏਗੀ, ਜਿਹੜੀ ਵਿੱਚ ਛੁੱਟ ਗਈ ਸੀ ਕਿੰਨੇ ਸਾਲ ਪਹਿਲੇ।
ਬੇਟੀ ਨੂੰ ਬੇਟੀ ਸਕੂਲ ਜਦੋਂ ਜਾਂਦੀ ਸੀਗੀ, ਉਸ ਟਾਈਮ ਤੇ ਤੁਸੀਂ ਉਹਨੂੰ ਪੂਰਾ ਪੜ੍ਹਾਉਂਦੇ ਸੀਗੇ, ਜੋ ਕੰਡੀਸ਼ਨ ਹੈ ਉਸੇ ਹਿਸਾਬ ਨਾਲ ਕਿੰਨਾ ਸਟਰਗਲਿੰਗ ਸੀਗਾ ਉਸ ਚੀਜ਼ ਨੂੰ ਪੂਰਾ ਹੈਂਡਲ ਕਰਨਾ?
ਬਹੁਤ ਜ਼ਿਆਦਾ ਸਟਰਗਲਿੰਗ ਸੀ। ਜਦੋਂ ਇਹਨੂੰ ਮੈਂ ਪ੍ਰੈਪ 'ਚ ਛੱਡਣ ਜਾਂਦੀ ਸੀ ਬੱਸ 'ਤੇ, ਮੈਂ ਇਹਦੇ ਨਾਲ ਜਾਂਦੀ ਸੀ ਸਵੇਰੇ ਅਤੇ ਬੱਸ 'ਤੇ ਹੀ ਇਹਦੇ ਨਾਲ ਵਾਪਸ ਆਉਂਦੀ ਸੀ। ਫਿਰ ਹੌਲੀ ਹੌਲੀ ਜਿਵੇਂ ਇਹਨੂੰ ਮੇਅਰ ਵਰਲਡ ਇੱਥੇ ਲੋਕਲ ਸ਼ਿਫਟ ਕੀਤਾ ਜਦੋਂ, ਉਦੋਂ ਥੋੜ੍ਹਾ ਟੀਚਰਸ ਨਾਲ ਅਤੇ ਡਰਾਈਵਰਸ ਨਾਲ ਥੋੜ੍ਹਾ ਮੈਂ ਕੀਤਾ ਸੀਗਾ ਕਿ ਜਦੋਂ ਘਰੋਂ ਨਿਕਲਦੀ ਸੀ ਤਾਂ ਮੈਨੂੰ ਟੀਚਰਸ ਦਾ ਫੋਨ ਆ ਜਾਂਦਾ ਸੀ ਘਰੋਂ ਨਿਕਲ ਗਈ। ਜਦੋਂ ਸਕੂਲ ਪਹੁੰਚਦੀ ਸੀ, ਉੱਥੋਂ ਵੀ ਮੈਨੂੰ ਟੀਚਰਸ ਦਾ ਫੋਨ ਆ ਜਾਂਦਾ ਸੀ ਕਿ ਹਾਂ, ਪਹੁੰਚ ਗਈ ਠੀਕ ਠਾਕ। ਟੈਨਸ਼ਨ ਬਹੁਤ ਹੁੰਦੀ ਸੀ, ਕਿਉਂਕਿ ਉਸ ਵੇਲੇ ਬੱਸ 'ਚ ਇਕੱਲੀ ਹੁੰਦੀ ਸੀ ਇਹ, ਕਿਉਂਕਿ ਜੋ ਮਾਹੌਲ ਚੱਲ ਰਿਹਾ ਸੀ ਉਸ ਕਰਕੇ ਡਰ ਲੱਗਦਾ ਸੀ ਥੋੜ੍ਹਾ ਜਿਹਾ। ਪਰ ਹੌਲੀ ਹੌਲੀ ਸਕੂਲ ਨੇ ਬੜਾ ਸਪੋਰਟ ਕੀਤਾ, ਟੀਚਰਸ ਨੇ ਵੀ, ਸਭ ਨੇ ਬਹੁਤ ਜ਼ਿਆਦਾ। ਕੋਈ ਔਖਾ ਔਖਾ ਟਾਈਮ ਨਹੀਂ ਆਇਆ ਕੋਈ।
ਫਿਰ ਰੂਟੀਨ ਕੀ ਰਹੀ ਰੂਟੀਨ ਕੀ ਮੈਡਮ ਫਿਰ ਰਹਿੰਦੀ ਸੀ ਤੁਹਾਡੀ? ਕਿਉਂਕਿ ਆਪ ਹੀ ਤੁਸੀਂ ਇੱਕ ਹਿਸਾਬ ਨਾਲ ਆਪਣਾ ਪੂਰਾ ਪ੍ਰਿਪੇਅਰ ਕਰਕੇ ਜਾਣਾ, ਬੇਟੀ ਨੂੰ ਤਾਂ ਕਰਾਉਣਾ, ਖੁਦ ਵੀ ਪ੍ਰਿਪੇਅਰ ਹੋ ਕੇ ਜਾਣਾ ਹੁੰਦਾ।
ਨਹੀਂ, ਉਦੋਂ ਮੇਰਾ ਬੇਟਾ ਵੀ ਛੋਟਾ ਸੀਗਾ, ਨਾਲ ਨਾਲ ਉਹਨੂੰ ਵੀ ਸਕੂਲ ਭੇਜਣਾ ਸਾਰਾ, ਇਹਨੂੰ ਵੀ ਘਰ ਖਾਣਾ ਵੀ ਬਣਾਉਣਾ, ਫਿਰ ਇਹਨੂੰ ਵੀ ਛੱਡਣ ਜਾਣਾ, ਲੈਣ ਜਾਣਾ, ਡਿਊਟੀ ਸੀਗੀ ਪੂਰੀ ਕਿ ਇਹਦੇ ਐਗਜ਼ਾਮ ਦੀ ਤਿਆਰੀ ਵੀ ਕਰਾਉਣੀ, ਇਹਨੂੰ ਛੱਡਣ ਜਾਣਾ, ਲੈਣ ਜਾਣਾ। ਮੈਂ ਉਸ ਪਹਿਲੇ ਡਰਾਈਵਿੰਗ ਬੰਦ ਕਰ ਚੁੱਕੀ ਸੀ, ਇਹਦੇ ਕਰਕੇ ਮੈਂ ਡਰਾਈਵਿੰਗ ਫਿਰ ਸ਼ੁਰੂ ਕੀਤੀ ਕਿ ਇਹਨੂੰ ਛੱਡਣ ਜਾਣਾ ਵੀ ਹੈ, ਲੈਣ ਜਾਣਾ ਵੀ ਹੈ। ਉਹ ਫਿਰ ਬਸ।
ਸਬਜੈਕਟ ਦੀ ਗੱਲ ਕਰੀਏ, ਆਲਮੋਸਟ ਸੇਮ ਸੀਗੇ ਜਾਂ ਕੋਈ ਫਰਕ ਸੀਗਾ ਦੋਨਾਂ ਦਾ?
ਇੱਕ ਸਬਜੈਕਟ ਦਾ ਫਰਕ ਸੀ, ਜਿਵੇਂ ਪੋਲੀਟੀਕਲ ਸਾਇੰਸ ਸੀ, ਹਿਸਟਰੀ ਸੀ, ਇਹਦੇ ਕੋਲ ਇਲੈਕਟਿਵ ਇੰਗਲਿਸ਼ ਸੀ, ਮੇਰੇ ਕੋਲ ਇਲੈਕਟਿਵ ਪੰਜਾਬੀ ਸੀ। ਕਿਉਂਕਿ ਮੈਨੂੰ ਥੋੜ੍ਹੀ ਪੰਜਾਬੀ ਜ਼ਿਆਦਾ ਈਜ਼ੀ ਲੱਗਦੀ ਸੀ, ਇਸ ਕਰਕੇ ਮੈਂ ਇਲੈਕਟਿਵ ਪੰਜਾਬੀ ਲਈ, ਇਹਨੂੰ ਮੈਂ ਇਲੈਕਟਿਵ ਇੰਗਲਿਸ਼ ਕਰਾਉਂਦੀ ਸੀ ਅਤੇ ਆਪ ਮੈਂ ਇਲੈਕਟਿਵ ਪੰਜਾਬੀ ਪੜ੍ਹਦੀ ਸੀ।
ਅੱਜ ਕਿੱਦਾਂ ਫੀਲ ਹੁੰਦਾ ਹੈ ਜਦੋਂ ਬੇਟੀ ਦੇ ਨਾਲ ਖੁਦ ਗ੍ਰੈਜੂਏਸ਼ਨ ਕੀਤੀ ਹੈ, ਕਿੱਦਾਂ ਲੱਗਦਾ?
ਇਹ ਤਾਂ ਖੁਸ਼ੀ ਦਾ ਵੈਸੇ ਕੋਈ ਟਿਕਾਣਾ ਨਹੀਂ ਹੈਗਾ, ਪਰ ਦੱਸ ਨਹੀਂ ਸਕਦੀ ਮੈਂ ਇਸ ਚੀਜ਼ ਨੂੰ, ਕਿਉਂਕਿ ਮੈਨੂੰ ਲੱਗਦਾ ਨਹੀਂ ਸੀ ਕਿ ਮੈਂ ਕਰ ਪਾਊਂਗੀ। ਇੱਕ ਅੱਧੀ ਵਾਰੀ ਮੇਰੀ ਰੀਅਪੀਅਰ ਵੀ ਮੈਂ ਦਿੱਤਾ ਇੱਕ ਵਾਰੀ, ਬੜਾ ਔਖਾ ਲੱਗਦਾ ਸੀ ਪੇਪਰ ਲਿਖਣੇ ਮੈਨੂੰ। ਮੇਰਾ ਕਈ ਵਾਰੀ ਹੱਥ ਇੰਨਾ ਸਟਿਫ ਹੋ ਜਾਂਦਾ ਸੀ ਕਿ ਮੇਰਾ ਘਰ ਆ ਕੇ ਉਂਗਲੀ ਨਹੀਂ ਚੱਲਦੀ ਸੀ ਉਸ ਵੇਲੇ, ਕਿੰਨਾ ਮੇਰਾ।
ਬੇਟੀ ਕਦੀ ਕਹਿੰਦੀ ਸੀ ਕਿ ਮੈਨੂੰ ਤੁਸੀਂ ਕਹਿੰਦੇ ਆ ਕਿ ਤੇਰੀ ਤੂੰ ਇੱਦਾਂ ਤੇਰੇ ਨੰਬਰ ਨਹੀਂ ਘੱਟ ਆਉਣੇ ਚਾਹੀਦੇ, ਇਹ ਨਹੀਂ ਕਰਨਾ ਚਾਹੀਦਾ, ਉਹ ਨਹੀਂ ਕਰਨਾ, ਉਹਨੇ ਕਦੀ ਤੁਹਾਨੂੰ ਕਿਹਾ ਕਿ ਤੁਹਾਡੇ ਨੰਬਰ ਨਹੀਂ ਘੱਟ ਆਉਣੇ ਚਾਹੀਦੇ?
ਹਾਂ, ਕਹਿੰਦੀ ਸੀ ਮੈਨੂੰ ਦੇਖਦੇ ਕਿਤੇ ਜ਼ਿਆਦਾ ਆਉਂਦੇ ਨੇ। ਇੱਦਾਂ ਹੈਗਾ ਹੀ ਸੀ,
ਕੰਪੀਟੀਸ਼ਨ ਘਰ 'ਚ ਹੀ ਸੀਗਾ।
ਚੈਲੰਜ ਸੀ ਪੂਰਾ।
ਚੈਲੰਜ ਸੀ ਪੂਰਾ ਪੂਰਾ।
ਨਹੀਂ ਤਾਂ ਇਹਨਾਂ ਨੇ ਕਰਨਾ ਨਹੀਂ ਸੀ ਉਦਾਂ।
ਓਕੇ, ਉਧਰ ਕਰੋ ਬੇਟੇ ਵੱਲ।
ਮੈਡਮ, ਕਿਸ ਤਰ੍ਹਾਂ ਮੋਟੀਵੇਟ ਰਹੇ? ਕਿਉਂਕਿ ਮਦਰ ਨੇ ਬਹੁਤ ਸਾਥ ਦਿੱਤਾ ਵਾ। ਤੁਹਾਡੀ ਜਰਨੀ ਜਾਣਨਾ ਚਾਹਾਂ, ਕਿੰਨੀ ਕੁ ਔਖੀ ਰਹੀ ਹੈਗੀ? ਕਿਉਂਕਿ ਚਲੋ ਮਾਂ ਦਾ ਸਾਥ ਸੀਗਾ, ਪਰ ਇੱਕ ਸੁਪਨੇ ਵੀ ਸੀਗੇ, ਔਖਾ ਵੀ ਸੀ, ਕਿਵੇਂ ਸਾਰਾ ਕੁਝ ਰਿਹਾ?
ਨਹੀਂ, ਇਹ ਸਾਰਾ ਕੁਛ ਜਿਹੜਾ ਹੋਇਆ ਉਹ ਇਕੱਲੀ ਮੇਰੀ ਜਰਨੀ ਨਹੀਂ ਹੈ। ਇਹ ਲਾਈਕ ਪੂਰੀ ਫੈਮਿਲੀ ਸਪੋਰਟ ਅਤੇ ਨਾਲ ਟੀਚਰਸ ਦਾ ਜਿਹੜਾ ਕੰਟਰੀਬਿਊਸ਼ਨ ਹੈਗਾ ਅਤੇ ਸਾਰਿਆਂ ਦਾ ਸਪੋਰਟ ਕਰਕੇ ਹੀ ਇਹ ਸਾਰਾ ਕੁਛ ਹੋਇਆ ਪੋਸੀਬਲ। ਅਤੇ ਮੇਰੀ ਜਰਨੀ ਨਾਲੋਂ ਖਾਸ ਮਦਰ ਦੀ ਜਿਹੜੀ ਅਕੰਪਲਿਸ਼ਮੈਂਟ ਉਹ ਹੈ ਮੇਰੇ ਅਕੋਰਡਿੰਗਲੀ, ਕਿਉਂਕਿ ਇਸ ਏਜ 'ਚ ਜਿਹੜਾ ਇਹਨਾਂ ਨੇ ਜੋ ਕਰ ਦਿੱਤਾ ਉਹ ਅੱਜ ਦੇ ਟਾਈਮ 'ਚ ਤਾਂ ਕੋਈ ਨਹੀਂ ਕਰ ਸਕਦਾ ਮੇਰੇ ਅਕੋਰਡਿੰਗਲੀ। ਅਤੇ ਅੱਜ ਕੱਲ੍ਹ ਦਾ ਕਿਉਂਕਿ ਜਿਹੜਾ ਯੂਥ ਹੈ ਉਹ ਵੈਸੇ ਹੀ ਸਟੱਡੀਜ਼ ਵਗੈਰਾ ਤੋਂ ਭੱਜਣਾ ਚਾਹ ਰਿਹਾ ਅਤੇ ਯੂਥ ਹੀ ਨਹੀਂ ਜੇ ਇੰਟਰਸਟਿਡ ਤਾਂ ਇਸ ਏਜ 'ਚ ਆ ਕੇ ਤਾਂ ਲੋਕ ਸੋਚ ਵੀ ਨਹੀਂ ਸਕਦੇ ਕਰਨ ਦਾ। ਅਤੇ ਡੈਫੀਨੇਟਲੀ ਕਾਫੀ ਵਧੀਆ ਲੱਗ ਰਿਹਾ ਅਤੇ ਵਿਦਆਊਟ ਫੈਮਿਲੀ ਸਪੋਰਟ ਇਹ ਪੋਸੀਬਲ ਨਹੀਂ ਸੀਗਾ ਬਿਲਕੁਲ। ਅਤੇ ਉਹਨਾਂ ਸਾਰਿਆਂ ਦਾ ਮੈਂ thanks ਕਰਨਾ ਚਾਹੂੰਗੀ ਜਿਨ੍ਹਾਂ ਜਿਨ੍ਹਾਂ ਨੇ ਵੀ ਸਪੋਰਟ ਕੀਤਾ ਅਤੇ ਨਾਲੇ ਇਹਨਾਂ ਹਰਡਲਸ ਨੂੰ ਕ੍ਰੋਸ ਕਰਨ ਦੀ ਹਿੰਮਤ ਦਿੱਤੀ, ਅਤੇ ਉਹਨਾਂ ਕਰਕੇ ਹੀ ਇਹ ਸਾਰਾ ਕੁਛ ਅੱਜ ਹੋ ਰਿਹਾ।
ਮੈਡਮ, ਡ੍ਰੀਮ ਕੀ ਹੈ ਵੈਸੇ ਤੁਹਾਡਾ? ਡ੍ਰੀਮ ਕੀ ਦੇਖਦੇ ਹੋ, ਕੀ ਬਣਨਾ ਚਾਹੁੰਦੇ ਹੋ, ਤੁਹਾਡੇ ਸੁਪਨੇ ਕੀ ਹੈ?
ਮੈਂ ਵੈਸੇ ਐਕਚੁਅਲੀ ਕਰੰਟਲੀ ਪੀ ਸੀ ਐਸ ਲਈ ਪ੍ਰੀਪੇਅਰ ਕਰ ਰਹੀ ਹਾਂ ਅਤੇ ਸਿਵਲ ਸਰਵਿਸਿਜ਼ ਜਾਣ ਦਾ ਸ਼ੁਰੂ ਤੋਂ ਹੀ ਸੀਗਾ ਪਲੈਨ ਅਤੇ ਉਹੀ ਕੋਸ਼ਿਸ਼ ਰਹੇਗੀ।
ਕੋਈ ਮੇਜਰ ਰੀਜ਼ਨ ਕੋਈ, ਮੈਂ ਕਿਹਾ ਮੇਜਰ ਰੀਜ਼ਨ ਹੋਵੇ ਸਿਵਲ ਸਰਵਿਸ।
ਰੀਜ਼ਨ ਕੋਈ ਨਹੀਂ, ਲਾਈਕ ਰੀਜ਼ਨ ਇਹ ਹੈ ਕਿ ਚਲੋ ਹੁਣ ਤਾਂ ਇੰਟਰਸਟ ਵੀ ਬਣ ਗਿਆ। ਪਹਿਲੇ ਜਦੋਂ ਇੰਟਰਸਟ ਨਹੀਂ ਵੀ ਸੀ, ਉਦੋਂ ਇਹ ਸੀਗਾ ਕਿ ਕੁਛ ਡਿਫਰੈਂਟ ਕਰਨਾ ਹੈ ਜਿਹੜਾ ਬਹੁਤ ਘੱਟ ਲੋਕ ਕਰ ਪਾਉਂਦੇ ਨੇ। ਅਤੇ ਉਹਦੇ ਲਈ ਫਿਰ ਮੇਰੇ ਫਾਦਰ ਨੇ ਵੀ ਕਾਫੀ ਸਪੋਰਟ ਕੀਤਾ ਕਿ ਵੀ ਇਹੀ ਕਰਨਾ ਹੁਣ, ਕਿ ਟਰਾਈ ਕਰਦੇ ਰਹੋ ਅਤੇ definitely you will achieve your goal.
ਬੇਟਾ, ਇੱਕ ਚੀਜ਼ ਦੱਸਣਾ, ਤੁਸੀਂ ਆਪ ਤੇ ਗ੍ਰੈਜੂਏਸ਼ਨ ਕੀਤੀ ਕੀਤੀ ਹੈ, ਮੰਮੀ ਨੂੰ ਕਿੱਦਾਂ ਮੋਟੀਵੇਟ ਕੀਤਾ ਨਾਲ ਕਿ ਤੁਸੀਂ ਵੀ ਮੇਰੇ ਨਾਲ ਪੜ੍ਹੋ ਤੇ ਇਹ ਕਰ ਲਓ?
ਹਾਂਜੀ। ਮੇਰੇ ਤੋਂ ਜ਼ਿਆਦਾ ਪਾਪਾ ਦਾ ਕੰਮ ਸੀਗਾ ਇਹ ਕਰਨਾ, ਅਤੇ ਮੈਂ ਤਾਂ ਬਸ ਇਹਨਾਂ ਨੂੰ ਥੋੜ੍ਹਾ ਫੋਰਸ ਹੀ ਕੀਤਾ। ਬਾਕੀ ਅਸਲੀ ਕੰਮ ਮੇਰੇ ਫਾਦਰ ਨੇ ਕੀਤਾ ਇਹ ਵਾਲਾ, ਕਿ ਵੀ ਆਪ ਤਾਂ ਪੜ੍ਹਾਉਣਾ ਹੀ ਹੈ ਅਤੇ ਤੂੰ ਵੀ ਪੜ੍ਹ ਲੈ ਕਹਿੰਦੇ ਨਾਲ, ਅਤੇ ਫਿਰ ਇਹੀ ਕਹਿੰਦੇ ਕਹਿੰਦੇ ਬਸ ਕਰਾ ਦਿੱਤਾ।
ਹੁਣ ਘਰ 'ਚ ਮਾਹੌਲ ਹੁੰਦਾ ਇੱਦਾਂ ਦਾ ਕਿ ਲੱਗੇ ਕਿ ਆਪਣੀ ਮਦਰ ਨੂੰ ਵੀ ਕਹੋ ਕਿ ਹਾਂ, ਤੁਸੀਂ ਕਿਹੜਾ ਮੇਰੇ ਤੋਂ ਜ਼ਿਆਦਾ ਪੜ੍ਹ ਗਏ ਹੋ, ਮੇਰੇ ਨਾਲ ਹੀ ਗ੍ਰੈਜੂਏਸ਼ਨ ਕੀਤੀ ਹੈ?
ਦੋਨਾਂ 'ਚ ਮਾਰਕਸ ਕਿਹਨਾਂ ਦੇ ਜ਼ਿਆਦਾ?
ਨਹੀਂ ਨਹੀਂ।
ਕੀ ਸੋਚਦੇ ਹੋ, ਕਿੱਦਾਂ ਲੱਗਦਾ ਹੁਣ ਅੱਜ ਕਿ ਦੋਨਾਂ ਨੇ ਇਕੱਠੀ ਗ੍ਰੈਜੂਏਸ਼ਨ ਕੀਤੀ ਹੈ, ਕਿੰਨੀ ਖੁਸ਼ੀ ਹੁੰਦੀ ਹੈ?
ਇਹ ਹੈ ਕਿ ਕਾਫੀ ਅਲੱਗ ਹੈ ਅਤੇ ਕਾਫੀ ਡਿਫਰੈਂਟ ਫੀਲਿੰਗ ਹੈ। ਇਕੱਲੇ ਤਾਂ ਹਰ ਕੋਈ ਕਰ ਲੈਂਦਾ, ਇਕੱਠਿਆਂ ਕਰੋ ਤਾਂ ਤਾਂ ਉਹ ਅਲੱਗ ਹੀ ਗੱਲ ਹੋ ਜਾਂਦੀ ਹੈ।
ਮਾਰਕਸ ਕਿਹਨਾਂ ਦਾ ਜ਼ਿਆਦਾ ਆਇਆ ਤੁਹਾਡੇ ਦੋਨਾਂ 'ਚ?
ਮਾਰਕਸ ਲਗਭਗ ਲਗਭਗ ਇਕੁਅਲ ਹੀ ਨੇ, ਜ਼ਿਆਦਾ ਡਿਫਰੈਂਸ ਆ ਨਹੀਂ, ਉਹ ਇਕੱਠੇ ਪੜ੍ਹੇ ਹਾਂ ਅਤੇ ਇਕੱਠੇ ਸਾਰਾ ਕੁਛ ਕੀਤਾ ਹੈ ਅਤੇ ਕੁਸ਼ਚਨ ਵੀ ਆਪਾਂ ਉਹੀ ਕਰੀਦੇ ਸੀ ਜਿਹੜੇ ਆਪਾਂ ਕੀਤੇ ਹੁੰਦੇ ਸੀ। ਕੁਛ ਅਲੱਗ ਨਹੀਂ ਸੀ ਹੁੰਦਾ, ਉਹੀ ਕੁਸ਼ਚਨ ਮੈਂ ਕਰਨੇ, ਉਹੀ ਇਹਨਾਂ ਨੇ ਕਰਕੇ ਆਉਣੇ, ਕਿਉਂਕਿ ਓਬਵੀਅਸਲੀ ਸੇਮ ਸਿਲੇਬਸ ਕੀਤਾ ਸੀ, ਸੇਮ ਟਾਈਮ ਦਿੱਤਾ ਸੀ ਅਤੇ ਫਿਰ ਤਾਂ ਕਰਕੇ ਜ਼ਿਆਦਾ ਕੋਈ ਫਰਕ ਨਹੀਂ ਪਿਆ।
ਜਦੋਂ ਸਟੱਡੀ ਕਰਦੇ ਸੀ ਤਾਂ ਕੀ ਸਮਝ ਕਰਦੇ, ਮਾਂ ਤੇ ਧੀ ਸਟੱਡੀ ਕਰ ਰਹੇ ਆ ਜਾਂ ਸਹੇਲੀਆਂ ਬਣ ਕੇ ਸਟੱਡੀ ਕਰ ਰਹੇ?
ਉਹ ਡਿਪੈਂਡ ਕਰਦਾ ਸੀ, ਮਤਲਬ ਇੱਕ ਦੂਜੇ ਤੋਂ ਪੁਆਇੰਟ ਸੁਣ ਵੀ ਲਏ ਦੀ ਲਈਦੇ ਸੀ ਅਤੇ ਕਦੇ ਜੇ ਕੋਈ ਨਾ ਸਮਝ ਆਵੇ ਪ੍ਰੈਕਟੀਕਲ ਤਾਂ ਫਿਰ ਪਾਪਾ ਨੂੰ ਆਪਾਂ ਫੜ ਲਈਦਾ ਸੀ ਕਿ ਸਮਝਾਓ ਹੁਣ ਆ ਕੇ ਜੇ ਪੜ੍ਹਾਉਂਦੇ ਪਏ ਹੋ।
ਅੱਛਾ, ਪਾਪਾ ਵਿੱਚ ਟੀਚਰ ਬਣਾਏ, ਡਾਇਰੈਕਟਰ ਉਹੀ ਹੈ ਜੀ?
ਬਿਲਕੁਲ, ਹਾਂਜੀ ਹਾਂਜੀ, ਡਾਇਰੈਕਟਰ ਉਹੀ।
ਜਦੋਂ ਮੈਮ ਐਗਜ਼ਾਮ ਦੇਣ ਗਏ ਸੀ ਔਰ ਉਹ ਮਤਲਬ ਕਿ ਸਿਸਟਰ ਇਹਦਾ ਫਰੈਂਡ ਸਰਕਲ ਦੇ ਵਿੱਚ ਲੱਗਦਾ ਹੋਣਾ ਕਿ ਮਦਰ ਸਿਸਟਰ ਨਹੀਂ ਲੱਗੇ, ਫਰੈਂਡ ਦੇ ਵਿੱਚ ਤਾਂ ਸਹੇਲੀਆਂ ਗਈਆਂ ਐਗਜ਼ਾਮ ਦੇਣ।
ਹਾਂ, ਮਤਲਬ ਮੇਰੇ ਫਰੈਂਡਸ ਤੇ ਮੇਰੇ ਫਰੈਂਡਸ ਦੀ ਵੀ ਬੋਂਡਿੰਗ ਮੇਰੇ ਮਦਰ ਨਾਲ ਸਹੇਲੀਆਂ ਵਰਗੀ ਹੋਈ ਹੈ।
ਗੁੱਡ, ਠੀਕ ਠੀਕ।
ਸਰ, ਪੂਰੀ ਸਟੋਰੀ ਅਸੀਂ ਮਿਹਨਤ ਦੀ ਮਾਂ ਬੇਟੀ ਦੀ ਸੁਣੀ ਔਰ ਉਹਦੇ 'ਚ ਉਹਨਾਂ ਦੀ ਜਿਹੜਾ ਸਕਸੈਸ ਇੱਕ ਸਕਸੈਸਫੁਲ ਇੱਕ ਪੇਪਰ ਦਿੱਤੇ, ਦੋਨਾਂ ਨੇ ਕਲੀਅਰ ਕੀਤੇ, ਪਰ ਦੋਨਾਂ ਵੱਲੋਂ ਕਿਹਾ ਇਹ ਜਾ ਰਿਹਾ ਕਿ ਆ ਜਿਹੜੀ ਪੂਰੀ ਸਟੋਰੀ ਆ, ਇਹਦੇ ਡਾਇਰੈਕਟਰ ਤੁਸੀਂ ਹੋ।
ਹਾਂਜੀ,
ਕੀ ਕੀ ਐਫਰਟ ਤੁਹਾਡੇ ਸੀਗੇ, ਕੀ ਤੁਸੀਂ ਸੋਚਿਆ, ਕਿੱਦਾਂ ਇਹਨੂੰ ਮੋਟੀਵੇਟ ਕੀਤਾ? ਬੇਟੀ ਲਈ ਪਹਿਲੀ ਗੱਲ ਇੱਕ ਚੈਲੰਜ ਚੈਲੰਜ ਸੀਗਾ ਬਹੁਤ ਵੱਡਾ, ਉਹਨੂੰ ਵੀ ਪੜ੍ਹਾਉਣਾ ਬਹੁਤ ਵੱਡਾ ਚੈਲੰਜ ਸੀ, ਪਰ ਉਹਦੇ ਨਾਲ ਨਾਲ ਵਾਈਫ ਨੂੰ ਵੀ ਪੜ੍ਹਾ ਦੇਣਾ, ਕਹਿਣਾ ਕਿ ਗ੍ਰੈਜੂਏਸ਼ਨ ਕਰ ਲਓ ਨਾਲ।
ਬਿਲਕੁਲ। ਨਹੀਂ ਦੇਖੋ, ਡਾਇਰੈਕਟਰ ਮੈਂ ਤਾਂ ਸੋਚ ਵੀ ਨਹੀਂ ਸਕਦਾ ਵੀ ਮੈਂ ਡਾਇਰੈਕਟਰ ਬਣ ਜਾਵਾਂ। ਡਾਇਰੈਕਟਰ ਤੋਂ ਉੱਪਰ ਵਾਲਾ ਹੀ ਹੈ ਜਿਹਨੇ ਇਸ ਕਾਬਲ ਬਣਾਇਆ। ਤੁਸੀਂ ਅੱਜ ਮੇਰੀ ਸਟੋਰੀ ਕਰ ਰਹੇ ਹੋ ਇੱਥੇ ਸਾਰੇ ਜਾਣੇ ਬੈਠ ਕੇ, ਪਰ ਮੈਂ ਆਪਣੇ ਆਪ ਨੂੰ ਇਸ ਕਾਬਲ ਨਹੀਂ ਸਮਝਦਾ। ਮੇਨ ਇਹ ਹੈ ਵੀ ਹੁਣ ਜਿਹੜੀ ਚੀਜ਼ ਆਪਾਂ ਇੱਥੇ ਕਵਰ ਕਰ ਰਹੇ ਹਾਂ ਮੇਨ, ਉਹ ਇਹਨੂੰ ਐਜ਼ ਅ ਮੋਟੀਵੇਸ਼ਨਲ ਸਟੋਰੀ ਤੁਸੀਂ ਅੱਗੇ ਲੈ ਕੇ ਚੱਲੋ ਵੀ ਇਹੋ ਜਿਹੇ ਕਈ ਬੱਚੇ ਹੋਣਗੇ ਜਿਨ੍ਹਾਂ ਦਾ ਲਾਈਫ ਦੇ ਵਿੱਚ ਬਹੁਤ ਉਹ ਸਟਰਗਲ ਕਰ ਰਹੇ ਨੇ। ਮੈਂ ਉਹਨਾਂ ਨੂੰ ਇਹ ਕਹਿਣਾ ਚਾਹੂੰਗਾ ਵੀ ਜੇ ਪੂਰੀ ਐਫਰਟ ਲਾ ਕੇ, ਪੂਰੇ ਤੁਸੀਂ ਸ਼ਿੱਦਤ ਨਾਲ ਕੋਈ ਕੰਮ ਜੇ ਫੜ ਲਓ ਕੋਈ, ਤਾਂ ਉਹ ਪੋਸੀਬਲ ਨਹੀਂ ਹੈਗਾ ਵੀ ਉਹ ਨਾ ਹੋ ਸਕੇ। ਕਿਸੇ ਵੀ ਕੰਮ ਨੂੰ ਵੀ ਆਪਾਂ ਜੇ ਸ਼ੁਰੂ ਕਰ ਲਈਏ, ਇਸ ਇੱਕ ਓਟ ਆਸਰਾ ਪ੍ਰਭੂ ਦਾ ਲੈ ਕੇ ਜੇ ਆਪਾਂ ਗੱਲ ਕਰੀਏ ਤਾਂ ਮਤਲਬ ਉਹ ਤਾਂ ਆਪਣੇ ਨਾਲ ਹੀ ਹੈ, ਹਮੇਸ਼ਾ ਹੀ ਆਪਣੇ ਨਾਲ ਰਹਿੰਦਾ। ਪਰ ਅੰਦਰੋਂ ਇੱਕ ਦ੍ਰਿੜ, ਜਿਹਨੂੰ ਆਪਾਂ ਕਹਿੰਦੇ ਨਿਸ਼ਚੈ ਬੰਦਾ ਕਰ ਲਵੇ, ਜੇ ਸੋਚ ਲਵੇ ਜੋ ਕੁਝ ਕਰਨਾ ਹੈ, ਤਾਂ ਨਥਿੰਗ is impossible. ਕੁਝ ਵੀ ਆਪਣੇ ਆਪਾਂ ਇਹ ਨਹੀਂ ਕਹਿ ਸਕਦੇ ਵੀ ਉਹ ਹੋ ਨਹੀਂ ਸਕਦਾ।
ਅੱਜ ਵਾਈਫ ਦਾ ਜਿੰਨਾ ਇੱਕ ਲੇਡੀ ਦਾ ਜਿੰਨਾ ਘਰ 'ਚ ਰੋਲ ਹੁੰਦਾ ਹੈ, ਬੱਚਿਆਂ ਨੂੰ ਪੜ੍ਹਾਉਣਾ, ਉਸ ਤੋਂ ਬਾਅਦ ਘਰ ਦੇ ਕੰਮ ਕਰਨੇ, ਸਾਰਾ ਕੁਝ ਕਰਨਾ, ਔਰ ਉਸ ਤੋਂ ਬਾਅਦ ਤੁ- ਤੁਹਾਡੀ ਇੱਛਾ ਸੀਗੀ ਕਿ ਗ੍ਰੈਜੂਏਸ਼ਨ ਵੀ ਕਰ ਲੈਣ, ਕਿੰਨਾ ਫੀਲ ਹੁੰਦਾ ਹੈ ਕਿ ਇਹ ਚੀਜ਼ ਜਿਹੜੀ ਆ ਇਹ ਕਿੰਨੀ ਕੁ ਜ਼ਿਆਦਾ ਸੀਗੀ ਕਿ ਹਾਂ ਉਹਨਾਂ ਨੇ ਦੋਨੇ ਕੰਮ ਇਕੱਠੇ ਕੀਤੇ?
ਹਾਂਜੀ ਹਾਂਜੀ। ਦੇਖੋ, ਇਹਦੇ ਵਾਸਤੇ ਮੇਰੀ ਫੈਮਿਲੀ ਜਿਹੜੀ ਹੈ, ਮੇਰੇ ਫਾਦਰ ਮਦਰ, ਮਤਲਬ ਇਹਦੇ ਚਾਚਾ ਚਾਚੀ, ਸਾਰਿਆਂ ਦੀ ਸਪੋਰਟ ਜੇ ਨਾ ਮਿਲਦੀ ਤੇ ਮਤਲਬ ਕਿਸੇ ਇੱਕ ਦੀ ਵੀ ਨਾ ਮਿਲਦੀ ਤਾਂ ਉਹ ਸ਼ਾਇਦ ਅਸੀਂ ਇਸ ਮੁਕਾਮ 'ਤੇ ਅੱਜ ਨਾ ਪਹੁੰਚ ਸਕਦੇ। ਉਹ ਉਹਨੇ ਬ੍ਰੇਲ ਬ੍ਰੇਲ ਲੈਂਗੁਏਜ ਜਿਹੜੀ ਉਹ ਆਪਣੇ ਆਪ ਦੇ ਵਿੱਚ ਤੁਸੀਂ ਸੋਚ ਵੀ ਨਹੀਂ ਸਕਦੇ ਵੀ ਕਿੱਡੀ ਕੁ ਔਖੀ ਹੈ। ਇਹ ਛੋਟੀ ਸੀਗੀ ਉਦੋਂ ਇਹਨੇ ਬ੍ਰੇਲ ਲੈਂਗੁਏਜ ਸਿੱਖੀ ਮੇਰੀ ਵਾਈਫ ਨੇ। ਉਹ ਇਹਨੂੰ ਬ੍ਰੇਲ 'ਚ ਪਹਿਲਾਂ ਪੜ੍ਹਾਉਂਦੀ ਰਹੀ ਹੈ, ਫਿਰ ਇਹਦੇ ਸਾਰੇ ਨੋਟਸ ਟਾਈਪ ਕਰਨੇ। ਜੇ ਚਾਚੀ ਦੀ ਸਪੋਰਟ ਨਾ ਹੋਵੇ ਤੇ ਉਹ ਅੱਗੇ ਨਹੀਂ ਵੱਧ ਸਕਦੀ। ਮੈਨੂੰ ਮੇਰੇ ਬ੍ਰਦਰ ਦੀ ਸਪੋਰਟ ਨਾ ਹੋਵੇ ਤੇ ਮੈਂ ਅੱਗੇ ਨਹੀਂ ਜਾ ਸਕਦਾ। ਮਤਲਬ ਹਰ ਚੀਜ਼ ਇਹ ਇੱਕ ਇਹੋ ਜਿਹਾ ਸਾਡੀ ਜੁਆਇੰਟ ਫੈਮਿਲੀ ਹੈ, ਮਤਲਬ ਉਹਦੇ ਕਰਕੇ ਆਪਾਂ ਨੂੰ ਇੰਨੀ ਕੁ ਮਤਲਬ ਕਿਸੇ ਚੀਜ਼ ਦੀ ਤਕਲੀਫ ਆਈ ਨਹੀਂ।
ਕਦੀ ਇੱਦਾਂ ਲੱਗਦਾ ਸੀਗਾ ਕਿ ਅ, ਅਸੀਂ ਅਸੀਂ ਸਾਰੇ ਲੋਕ ਜਿਹੜੇ ਇੱਥੇ ਬੈਠੇ ਹੋਏ ਆ, ਅਸੀਂ ਇਹ ਜਾ ਕੇ ਕਹਿੰਦੇ ਆ ਕਿ ਹਾਂ ਯਾਰ, ਅੱਜ ਬੇਟੀ ਦਾ ਪੇਪਰ ਹੈ ਜਾਂ ਬੇਟੇ ਦਾ ਪੇਪਰ ਆ, ਉਹਨੂੰ ਕਾਲਜ ਛੱਡਣ ਜਾਣਾ ਹੈ,
ਇੱਕ ਹਰ
ਹਾਂਜੀ,
ਤੇ ਤੁਸੀਂ ਤੇ ਮਤਲਬ ਤੁਹਾਨੂੰ ਲੱਗਿਆ ਕਿ ਹਾਂ ਯਾਰ, ਅੱਜ ਵਾਈਫ ਦਾ ਪੇਪਰ ਹੈ, ਉਹਨੂੰ ਕਾਲਜ ਛੱਡਣ ਜਾਣਾ?
ਨਹੀਂ ਹੁੰਦਾ ਇੱਦਾਂ, ਬਿਲਕੁਲ ਸਹੀ ਗੱਲ ਹੈ ਤੁਹਾਡੀ। ਮਤਲਬ ਕਈ ਵਾਰੀ ਤਾਂ ਮਤਲਬ ਆਲਸ, ਜੇ ਮੈਂ ਕਹਾਂ ਤਾਂ ਮੈਂ ਇਹਦੇ ਦੇ ਹਿਸਾਬ ਨਾਲ ਮੈਂ ਆਲਸੀ ਹਾਂ, ਬਹੁਤ ਜ਼ਿਆਦਾ ਆਲਸੀ ਹਾਂ। ਪਰ ਜੋ ਇਹਨਾਂ ਦੀ ਹਿੰਮਤ ਹੈ ਦੋਵਾਂ ਦੀ, ਮਾਵਾਂ ਧੀਆਂ ਦੀ, ਸਵੇਰੇ ਉੱਠ ਕੇ ਪਹਿਲਾਂ ਨਿਤਨੇਮ ਕਰਕੇ ਫਿਰ ਤੁਸੀਂ ਆਪਣੇ ਬੱਚਿਆਂ ਨੂੰ ਪੜ੍ਹਾਉਣਾ ਲਿਖਾਉਣਾ, ਘਰ ਦੇ ਕੰਮ ਕਰਨੇ। ਸਾਡੇ ਕੋਲੋਂ ਅੱਜ ਇੱਕ ਕੰਮ ਨਹੀਂ ਹੁੰਦਾ ਅਤੇ ਇਹ ਸਾਰੇ ਕੰਮ ਜਿਹਨਾਂ ਨੇ ਕੀਤੇ ਹੈ ਉਹ ਬਿਨਾਂ ਉਹਦੀ ਕਿਰਪਾ ਤੋਂ ਨਹੀਂ ਪੋਸੀਬਲ।
ਇੱਕ ਹਰ ਇਨਸਾਨ ਦਾ
ਅੱਜ ਇੱਕ ਫਾਦਰ ਕੀ ਸੋਚਦਾ ਹੈ ਜਦ ਅੱਜ ਇੱਕ ਫਾਦਰ ਕੀ ਸੋਚਦਾ ਹੈ ਜਦੋਂ ਬੇਟੀ ਔਰ ਜਿਹੜਾ ਤੁਹਾਡੀ ਵਾਈਫ ਆ, ਦੋਨਾਂ ਨੇ ਇਕੱਠੀ ਗ੍ਰੈਜੂਏਸ਼ਨ ਕੀਤੀ?
ਮੈਂ ਉਸ ਪ੍ਰਭੂ ਦਾ ਬਹੁਤ ਸ਼ੁਕਰਗੁਜ਼ਾਰ ਹਾਂ। ਮਤਲਬ ਮਤਲਬ ਤੁਸੀਂ ਇਹ ਕਹੋ ਵੀ ਸੋਚ ਵੀ ਨਹੀਂ ਸਕਦਾ ਤੁਸੀਂ ਵੀ ਮੈਂ ਵੀ ਇਸ ਹੱਦ ਤੱਕ ਜਿਹੜਾ ਤੁਹਾਨੂੰ ਲੈ ਕੇ ਆਇਆ ਵੀ ਬਹੁਤ ਬਹੁਤ।
ਇੱਕ ਹਰ ਇਨਸਾਨ ਦਾ ਸੁਪਨਾ ਹੁੰਦਾ ਕਿ ਜ਼ਿਆਦਾ ਤੋਂ ਜ਼ਿਆਦਾ ਪੜ੍ਹਨਾ। ਮੈਮ ਹੁਣੀ ਕਹਿੰਦੇ ਵਿਆਹ ਤੋਂ ਬਾਅਦ ਜਿਹੜਾ ਸੁਪਨਾ ਥੋੜ੍ਹਾ ਟੁੱਟ ਗਿਆ ਸੀ, ਪੜ੍ਹਾਈ ਛੁੱਟ ਗਈ ਸੀ।
ਹਾਂਜੀ
ਅੱਜ ਉਹਨਾਂ ਸੁਪਨਾ ਪੂਰਾ ਕੀਤਾ ਤੁਸੀਂ,
ਹਾਂਜੀ ਬਿਲਕੁਲ, ਇਹ ਬਹੁਤ ਬਿਲਕੁਲ ਬਹੁਤ ਵਧੀਆ ਮਹਿਸੂਸ ਹੋ ਰਿਹਾ ਵੀ ਵੀ ਲੋਕਾਂ ਨੂੰ ਡਿਗਰੀ ਲੈਂਦੇ ਹੋਏ ਦੇਖਦੇ ਸੀਗੇ ਨਾ, ਤਾਂ ਉਦੋਂ ਮੇਰੀ ਇੱਕ ਇੱਛਾ ਹੁੰਦੀ ਸੀ ਵੀ ਮੈਂ ਮੇਰੀ ਇੱਕ ਅਖੀਰਲੀ ਇੱਛਾ ਇਹੀ ਸੀ ਵੀ ਬਸ ਮੈਂ ਦੋਵਾਂ ਨੂੰ ਇਹਨਾਂ ਨੂੰ ਡਿਗਰੀ ਲੈਂਦੇ ਹੋਏ ਦੇਖ ਲਵਾਂ ਬਸ।
ਕਿੱਦਾਂ ਦਾ ਮਹਿਸੂਸ ਹੋ ਰਿਹਾ? ਉਹ ਕੀ ਕਹਿੰਦੇ ਜਦੋਂ ਅੱਜ ਰਿਜ਼ਲਟ ਆਇਆ, ਵਧੀਆ ਰਿਜ਼ਲਟ ਆਇਆ, ਕੀ ਕਹਿੰਦੇ?
ਠੀਕ, thank you.
Thank.
Ma'am, Khalsa college ਤੋਂ ਇੱਕ ਮਾਵਾਂ ਧੀਆਂ ਨੇ ਗ੍ਰੈਜੂਏਸ਼ਨ ਕੀਤੀ ਹੈ, ਅਹ ਕਿੱਦਾਂ ਅਹ ਆਏ ਸੀ ਤੁਹਾਡੇ ਕੋਲ? ਕਿਉਂਕਿ ਪ੍ਰਿੰਸੀਪਲ ਕੋਲ ਪਹੁੰਚਦੇ ਜਦੋਂ ਤੁਹਾਨੂੰ ਕਿੱਦਾਂ ਲੱਗਾ, ਜਦੋਂ ਇੱਕ ਮਦਰ ਕਹਿ ਰਹੀ ਹੈ ਕਿ ਮੈਂ ਵੀ ਇੱਥੋਂ ਗ੍ਰੈਜੂਏਸ਼ਨ ਐਗਜ਼ਾਮ ਦੇਣਾ ਚਾਹੁੰਦੀ ਹਾਂ ਬੇਟੀ ਦੇ ਨਾਲ?
ਦੇਖੋ, ਮਦਰ ਤਾਂ ਬਹੁਤ ਬਾਅਦ 'ਚ ਆਏ ਆ, ਥੋੜ੍ਹੇ ਮਹੀਨੇ ਠਹਿਰ ਕੇ। ਪਹਿਲਾਂ ਤਾਂ ਬੇਟੀ ਨੂੰ ਲੈ ਕੇ ਆਏ ਸੀ ਮੇਰੇ ਕੋਲ ਐਡਮਿਸ਼ਨ ਕਰਵਾਉਣ ਲਈ, ਔਰ ਜਿੱਥੇ ਪੇਰੈਂਟਸ ਲਈ ਬਹੁਤ ਵੱਡਾ ਚੈਲੰਜ ਸੀਗਾ, ਕਿਉਂਕਿ ਸਪੈਸ਼ਲ ਬੱਚੇ ਦਾ ਤੁਹਾਨੂੰ ਪਤਾ ਹੀ ਹੈ ਕਿ ਕਿੰਨਾ ਜ਼ਿਆਦਾ ਮਾਂ ਬਾਪ ਲਈ ਥੋੜ੍ਹਾ ਉਹਨੂੰ ਪੈਰਾਂ ਸਿਰ ਕਰਨਾ। ਔਰ ਉਸ ਵੇਲੇ ਮੇਰੇ ਲਈ ਵੀ ਬਹੁਤ ਵੱਡਾ ਚੈਲੰਜ ਸੀਗਾ, ਕਿਉਂਕਿ ਮੈਨੂੰ ਲੱਗਦਾ ਸੀ ਕਿ ਇਨਫਰਾਸਟਰਕਚਰ ਸਪੈਸ਼ਲ ਬੱਚਿਆਂ ਵਾਲੀ ਪਤਾ ਨਹੀਂ ਸਾਡੇ ਕੋਲ ਹੈ ਜਾਂ ਨਹੀਂ ਹੈ। ਔਰ ਸਭ ਤੋਂ ਜ਼ਿਆਦਾ ਘਬਰਾਹਟ ਮੈਨੂੰ ਇਹ ਸੀ ਕਿ ਕਿਤੇ ਕੋਈ ਬੱਚਾ ਇਸ ਬੱਚੇ ਨੂੰ ਟੀਜ਼ ਨਾ ਕਰ ਦੇਵੇ, ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਅੱਜ ਕੱਲ੍ਹ ਟੀਜ਼ਿੰਗ ਵਗੈਰਾ ਹੁੰਦੀ ਆ। ਔਰ ਮੈਨੂੰ ਇਹੀ ਫਿਕਰ ਸੀ ਸਭ ਤੋਂ ਜ਼ਿਆਦਾ, ਕਿਉਂਕਿ ਮੈਂ ਆਪ ਬਹੁਤ ਇਮੋਸ਼ਨਲ ਹਾਂ, ਔਰ ਮੈਨੂੰ ਇਹ ਲੱਗਦਾ ਸੀ ਕਿ ਕਿਤੇ ਬੱਚੇ ਦੇ ਮੈਂਟਲ ਮੈਂਟਲੀ ਉਹ ਬੱਚਾ ਹਰਾਸ ਨਾ ਹੋ ਜਾਵੇ ਔਰ ਡਾਊਨ ਨਾ ਚਲਾ ਜਾਵੇ। ਇਸ ਗੱਲ ਦੀ ਮੈਨੂੰ ਬੜੀ ਘਬਰਾਹਟ ਸੀ। ਪਰ ਮੇਰਾ ਇੱਕ ਸੁਪਨਾ ਸੀ, ਜਦੋਂ ਮੈਂ ਐਜ਼ ਅ ਪ੍ਰਿੰਸੀਪਲ ਜੁਆਇਨ ਕੀਤਾ ਤਾਂ ਮੈਂ ਇਹ ਸੋਚਿਆ ਸੀ ਕਿ ਇਸ ਕਾਲਜ ਦੇ ਗੇਟ 'ਤੇ ਕੋਈ ਵੀ ਬੱਚੀ ਜਿਹੜੀ ਪੜ੍ਹਨ ਦੀ ਇੱਛਾ ਲੈ ਕੇ ਆਈ, ਉਹਨੂੰ ਵਾਪਸ ਨਹੀਂ ਜਾਣ ਦੇਣਾ। ਔਰ ਇਸ ਚੈਲੰਜ ਨੂੰ ਮੈਂ ਫਿਰ ਕਬੂਲ ਕੀਤਾ। ਔਰ ਮੈਨੂੰ ਵੀ ਐਂ ਲੱਗਦਾ ਸੀ ਜਿਵੇਂ ਮੇਰੇ ਲਈ ਇਮਤਿਹਾਨ ਦੀ ਘੜੀ ਹੈ। ਕਈ ਵਾਰੀ ਮੈਂ ਸੋਚਿਆ ਕਿ ਕਿਸ ਤਰ੍ਹਾਂ ਇਸ ਬੱਚੇ ਨੂੰ ਕਲਾਸਰੂਮ ਤੱਕ ਪਹੁੰਚਾਇਆ ਜਾਏਗਾ।
ਔਰ ਉਹ ਸਾਰਾ ਮੈਂ ਇੱਥੇ ਤੱਕ ਵੀ ਆਪਣੇ ਆਪ ਨੂੰ ਮੈਂਟਲੀ ਤਿਆਰ ਕੀਤਾ ਸੀ ਕਿ ਜੇ ਲੋੜ ਪਈ ਤਾਂ ਮੈਂ ਆਪ ਇਸ ਬੱਚੇ ਨੂੰ ਗੇਟ ਤੋਂ ਰਿਸੀਵ ਕਰਕੇ ਕਲਾਸ 'ਚ ਛੱਡ ਕੇ ਆਵਾਂਗੀ। ਔਰ ਥੋੜ੍ਹੇ ਜਿਹੇ ਦਿਨਾਂ ਤੋਂ ਬਾਅਦ, ਮੇਰਾ ਖਿਆਲ ਮਹੀਨੇ ਡੇਢ ਮਹੀਨੇ ਤੋਂ ਬਾਅਦ, ਜਦੋਂ ਗੁਰਲੀਨ ਦੇ ਮੰਮਾ ਮੇਰੇ ਕੋਲ ਆਏ ਬੱਚੇ ਬਾਰੇ ਪਤਾ ਕਰਨ ਲਈ ਕਿ ਕਿਸ ਤਰ੍ਹਾਂ ਚੱਲ ਰਹੀ ਹੈ, ਅਤੇ ਮੈਂ ਐਵੇਂ ਜਿਵੇਂ ਗੱਲਾਂ ਗੱਲਾਂ ਦੇ ਵਿੱਚ ਮੈਂ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਕੀ ਕਰ ਰਹੇ ਹੋ, ਵਰਕਿੰਗ ਹੋ? ਕਹਿੰਦੇ ਨਹੀਂ ਨਹੀਂ ਮੈਡਮ, ਮੈਂ ਤਾਂ ਗ੍ਰੈਜੂਏਸ਼ਨ ਵੀ ਪੂਰੀ ਨਹੀਂ ਕੀਤੀ। ਅਤੇ ਮੈਂ ਉਹਨਾਂ ਨੂੰ ਪੁੱਛਿਆ ਕਿ ਕਿਉਂ ਨਹੀਂ ਪੂਰੀ ਕੀਤੀ? ਉਹਨਾਂ ਨੇ ਕਿਹਾ ਕਿ ਲੋੜ ਨਹੀਂ ਸੀ, ਕਿਉਂਕਿ ਡੈਲੀ ਪੇਂਟਸ ਵਾਲਿਆਂ ਦੀ ਬਹੂ ਹੈ, ਰੱਜੇ ਪੁੱਜੇ ਬੰਦੇ ਨੇ ਅਤੇ ਜ਼ਰੂਰਤ ਨਹੀਂ ਸੀ। ਅਤੇ ਮੈਂ ਇਹਨਾਂ ਨੂੰ ਕਨਵਿੰਸ ਕੀਤਾ, ਮੈਂ ਕਿਹਾ ਕਿ ਨੌਕਰੀ ਕਰਨ ਲਈ ਨਹੀਂ ਪੜ੍ਹਨਾ ਹੁੰਦਾ, ਕਿਤਾਬਾਂ ਸਾਨੂੰ ਬਹੁਤ ਕੁਛ ਸਿਖਾਉਂਦੀਆਂ ਆ, ਔਰ ਤੁਸੀਂ ਨਹੀਂ ਵੀ ਜੋਬ ਕਰਨੀ ਤਾਂ ਵੀ ਤੁਹਾਨੂੰ ਪੜ੍ਹਨਾ ਚਾਹੀਦਾ, ਗਿਆਨ ਦੇ ਬੂਹੇ ਖੁੱਲ੍ਹਦੇ ਆ ਕਿਤਾਬਾਂ ਦੇ ਨਾਲ, ਪੜ੍ਹਨ ਦੇ ਨਾਲ, ਅਤੇ ਤੁਸੀਂ ਕਿਉਂ ਨਹੀਂ ਸਾਡੇ ਕੋਲ ਆ ਕੇ ਤੁਸੀਂ ਵੀ ਆਪਣੀ ਗ੍ਰੈਜੂਏਸ਼ਨ ਪੂਰੀ ਕਰਦੇ? ਇਹਨਾਂ ਨੇ ਫਿਰ ਘਰ ਜਾ ਕੇ ਆਪਣੀ ਸਲਾਹ ਕੀਤੀ ਔਰ ਇਹਨਾਂ ਨੂੰ ਬੜਾ ਅੱਛਾ ਰਿਸਪੋਂਸ ਮਿਲਿਆ ਅਤੇ ਫਿਰ ਇਹਨਾਂ ਨੇ ਆ ਕੇ ਫੋਰਮ ਭਰਿਆ ਅਤੇ ਆਪਣੀ ਐਡਮਿਸ਼ਨ ਵੀ ਜਿਹੜੀ ਹੈ ਉਹ ਉੱਥੇ ਕਰਵਾ ਲਈ।
ਅੱਜ ਤੁਹਾਨੂੰ ਕਿੱਦਾਂ ਲੱਗਦਾ ਹੈ ਕਿ ਜਿੰਨਾ ਮਾਵਾਂ ਧੀਆਂ, ਤੁਹਾਡੇ ਲਈ ਬਹੁਤ ਸਟਰਗਲਿੰਗ ਸੀਗਾ ਇਹ ਚੀਜ਼, ਕਿਉਂਕਿ ਤੁਸੀਂ ਕਹਿੰਦੇ ਕਿ ਮੈਂ ਇਹੋ ਜਿਹੇ ਬੱਚੇ ਨੂੰ ਤੇ ਗੇਟ ਤੋਂ ਖੁਦ ਰਿਸੀਵ ਕਰਕੇ ਕਲਾਸ ਤੱਕ ਛੱਡ ਆਵਾਂ, ਅੱਜ ਉਹ ਬੱਚੀ ਔਰ ਉਹਦੀ ਮਾਂ ਡਿਗਰੀ ਲੈਂਦੀ ਹੈ, ਫਿਰ ਕਿੱਦਾਂ ਦਾ ਲੱਗਦਾ?
ਬਹੁਤ ਪ੍ਰਾਊਡ ਮੂਮੈਂਟਸ ਹੁੰਦੇ ਜੀ। ਮਤਲਬ ਮੈਨੂੰ ਲੱਗਦਾ ਕਿ ਇੱਕ ਟੀਚਰ ਹੀ ਹੈ ਜਿਹਨੂੰ ਮਾਂ ਬਾਪ, ਮੈਨੂੰ ਲੱਗਦਾ ਮਾਂ ਬਾਪ ਤੋਂ ਬਾਅਦ ਨਹੀਂ, ਮਾਂ ਬਾਪ ਜਿੰਨੀ ਖੁਸ਼ੀ ਹੁੰਦੀ ਹੈ। ਔਰ ਮੈਨੂੰ ਰੀਅਲੀ ਜਿਸ ਤਰ੍ਹਾਂ ਮੇਰੀਆਂ ਆਪਣੀਆਂ ਧੀਆਂ ਦੀਆਂ ਪ੍ਰਾਪਤੀਆਂ 'ਤੇ ਮੈਂ ਖੁਸ਼ ਹੁੰਦੀ ਹਾਂ, ਮੈਨੂੰ ਅੱਜ ਉਸੇ ਤਰ੍ਹਾਂ ਦੀ ਖੁਸ਼ੀ ਮਹਿਸੂਸ ਹੋ ਰਹੀ ਹੈ। ਔਰ ਇਸ ਬੱਚੀ ਤੋਂ, ਗੁਰਲੀਨ ਤੋਂ ਮੈਨੂੰ ਬਹੁਤ ਵੱਡੀਆਂ ਆਸਾਂ ਨੇ। ਮੈਂ ਹਮੇਸ਼ਾ ਇਹਨੂੰ ਕਹਿੰਦੀ ਹੁੰਦੀ ਸੀ ਕਿ ਕੰਪੀਟੀਟਿਵ ਐਗਜ਼ਾਮ 'ਚ ਜਾਣਾ ਤੂੰ, ਔਰ ਜਦੋਂ ਤੂੰ ਆਈ ਏ ਐਸ ਆਫਿਸਰ ਬਣ ਜਾਣਾ ਅਤੇ ਮੈਂ ਸਲਿੱਪ ਨਹੀਂ ਭੇਜਣੀ ਅੰਦਰ, ਦਰਵਾਜ਼ਾ ਖੋਲ੍ਹ ਕੇ ਸਿੱਧੀ ਅੰਦਰ ਆਇਆ ਕਰਨਾ। ਔਰ ਅੱਜ ਵੀ ਮੇਰੀ ਉਹ ਆਸ ਬਰਕਰਾਰ ਹੈ ਔਰ ਮੈਨੂੰ ਲੱਗਦਾ ਕਿ ਇਹ ਬੱਚੀ ਜ਼ਰੂਰ ਮੇਰੀਆਂ ਇੱਛਾਵਾਂ ਪੂਰੀਆਂ ਕਰੇਗੀ, ਕਿਉਂਕਿ ਇਹ ਬਹੁਤ ਜ਼ਹੀਨ ਬੱਚੀ ਹੈ।